ਮੈਨੂੰ ਪਤਾ ਅੱਜ ਦੀ Crime story ਤੁਹਾਨੂੰ ਬਾਹਲੀ ਫਿਲਮੀ ਲੱਗਣੀ ਹੈ ਜਾਂ ਫਿਰ ਇਦਾਂ ਲੱਗਣਾ ਕਿ O T T ਤੇ ਕੋਈ ਸੀਰੀਜ਼ ਚੱਲ ਰਹੀ ਹੋਏ। ਜਦੋਂ ਮੇਰੀ ਨਜ਼ਰ 'ਚ ਆਹ ਵਾਲਾ ਕੇਸ ਆਇਆ ਸੀ ਤਾਂ ਯਕੀਨ ਮੰਨਣਾ ਮੇਰੇ ਲਈ ਵੀ ਔਖਾ ਹੀ ਸੀ ਇਹ ਮੰਨਣਾ ਕਿ ਇਹ ਸਭ ਰੀਅਲ 'ਚ ਹੋਇਆ। ਪੁਲਿਸ ਵੀ ਇੱਕ ਵਾਰ ਸੋਚ 'ਚ ਪੈ ਗਈ ਸੀ, ਉਹ ਵੀ ਹੈਰਾਨ ਹੋ ਗਏ ਸਨ। ਰੱਬ ਨੇ ਦਿਮਾਗ ਤਾਂ ਬਰਾਬਰ ਦਿੱਤਾ ਸਭ ਨੂੰ, ਹੁਣ ਕੋਈ ਚਲਾ ਕਿਹੜੇ ਪਾਸੇ ਲਏ ਕੋਈ ਨਹੀਂ ਜਾਣਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। Punjab ਦਾ ਜ਼ਿਲ੍ਹਾ moga ਤੇ ਮੋਗੇ ਦਾ ਪਿੰਡ ਮਹਿਣਾ, ਉੱਥੇ ਰਹਿੰਦਾ ਹੁੰਦਾ ਹੈ Ravi Singh ਤੇ ਨਾਲ ਪਤਨੀ Rimpy Kaur, ਉਹਨਾਂ ਦਾ ਟੱਬਰ। ਲਾਈਫ ਠੀਕ ਹੁੰਦੀ ਆ, ਸਭ ਨਾਰਮਲ ਚੱਲ ਰਿਹਾ ਹੁੰਦਾ। Ravi Singh private corporation department ਦੇ ਜ਼ਰੀਏ ਬਿਜਲੀ ਡਿਪਾਰਟਮੈਂਟ ਵਿੱਚ ਕੰਮ ਕਰਦਾ ਹੁੰਦਾ। ਪਰ ਇੱਕ ਦਿਨ ਅਜਿਹਾ ਆਉਂਦਾ ਜਦੋਂ ਇਹਨਾਂ ਦੀ ਸ਼ਾਂਤੀ ਭਰੀ ਜ਼ਿੰਦਗੀ 'ਚ ਭੂਚਾਲ ਆ ਜਾਂਦਾ ਹੈ। ਕੁਝ ਵੀ ਪਹਿਲਾਂ ਦੀ ਤਰ੍ਹਾਂ ਨਹੀਂ ਰਹਿੰਦਾ। ਦਸ ਦਸੰਬਰ ਦੋ ਹਜ਼ਾਰ ਇੱਕੀ ਦਾ ਦਿਨ ਹੁੰਦਾ ਹੈ। Ravi Singh ਆਪਣੇ ਕੰਮ ਤੇ ਗਿਆ ਹੁੰਦਾ ਹੈ। ਸ਼ਾਮ ਹੁੰਦਿਆਂ ਨੂੰ ਰਵੀ ਦੇ ਪਰਿਵਾਰ ਨੂੰ ਕੋਈ ਇਨਫੋਰਮ ਕਰਦਾ ਹੈ ਕਿ ਬਿਲਾਸਪੁਰ ਦੇ ਬੰਦ ਪਏ ਪੈਟਰੋਲ ਪੰਪ ਦੇ ਕੋਲ ਰਵੀ ਦਾ ਐਕਸੀਡੈਂਟ ਹੋ ਗਿਆ ਤੇ ਉਸ ਦੀ ਹਾਲਤ ਕਾਫੀ ਗੰਭੀਰ ਹੈ। ਸਭ ਨੂੰ ਇਹ ਗੱਲ ਸੁਣ ਕੇ ਹੱਥਾਂ ਪੈਰਾਂ ਦੀਆਂ ਪੈ ਜਾਂਦੀਆਂ ਨੇ। ਜ਼ਾਹਰ ਤੌਰ ਤੇ ਇੱਕੋ ਇੱਕ ਮੁੰਡਾ। ਰਵੀ ਨੂੰ ਉੱਥੋਂ ਚੱਕ ਕੇ moga ਦੇ ਸਰਕਾਰੀ ਹਸਪਤਾਲ ਦਾਖਲ ਕਰਾਇਆ ਜਾਂਦਾ ਹੈ। ਰਵੀ ਦੀ ਨਾਜ਼ੁਕ ਹਾਲਤ ਨੂੰ ਵੇਖਦਿਆਂ ਡਾਕਟਰਜ਼ ਉਹਨੂੰ ਲੁਧਿਆਣਾ ਦੇ ਓਸਵਾਲ ਹਸਪੀਟਲ ਰੈਫਰ ਕਰ ਦਿੰਦੇ ਆ। ਪਤਨੀ Rimpy Kaur ਰੋ ਰੋ ਅੱਖਾਂ ਸੁਜਾ ਲੈਂਦੀ ਆ। ਮਾਪਿਆਂ ਦਾ ਵੀ ਬੁਰਾ ਹਾਲ ਹੋ ਜਾਂਦਾ ਹੈ। ਖੈਰ ਡਾਕਟਰ ਇਲਾਜ ਕਰਦੇ ਨੇ, ਪਰ ਉਸ ਨੂੰ ਛੇਤੀ ਛੁੱਟੀ ਨਹੀਂ ਮਿਲਣੀ ਹੁੰਦੀ ਕਿਉਂਕਿ ਅਜੇ ਉਸ ਦੀ ਹਾਲਤ 'ਚ ਕੋਈ ਇੰਪਰੂਵਮੈਂਟ ਨਹੀਂ ਦਿਸ ਰਹੀ ਹੁੰਦੀ। ਹੁਣ ਗੱਲ ਇਹ ਹੋ ਜਾਂਦੀ ਹੈ ਕਿ Ravi Singh Coma 'ਚ ਚਲਾ ਜਾਂਦਾ ਹੈ, ਯਾਨੀ ਉਹ ਨੀਂਦ ਜਿਸ 'ਚ ਇਨਸਾਨ ਜਿਉਂਦਾ ਤਾਂ ਹੁੰਦਾ ਹੈ ਪਰ ਉਸ ਦੀ ਕੋਈ ਹਰਕਤ ਨਹੀਂ ਹੁੰਦੀ। ਕਈ ਵਾਰ ਸੱਟ ਜਾਂ ਕਿਸੇ ਹਾਦਸੇ ਦੇ ਚਲਦਿਆਂ ਲੋਕ Coma ਵਿੱਚ ਚਲੇ ਜਾਂਦੇ ਨੇ। ਉਹਨਾਂ ਦੀ ਸੁਣਨ, ਸੋਚਣ, ਸਮਝਣ, ਬੋਲਣ ਅਤੇ ਮਹਿਸੂਸ ਕਰਨ ਦੀ ਤਾਕਤ ਖਤਮ ਹੋ ਜਾਂਦੀ ਹੈ। ਉਹਨਾਂ ਦੇ ਬਸ ਸਾਹ ਚੱਲਦੇ ਰਹਿੰਦੇ ਨੇ, ਉਹ ਬਸ ਨਾਂ ਦੇ ਲਈ ਜਿਉਂਦੇ ਹੁੰਦੇ ਨੇ। ਕੁਝ ਲੋਕ ਉਸ ਸਟੇਜ ਤੇ ਵੀ ਹੁੰਦੇ ਨੇ ਕਿ ਉਹ ਚੱਲ ਫਿਰ ਨਹੀਂ ਸਕਦੇ, ਪਰ ਉਹ ਦੇਖ ਸੁਣ ਸਕਦੇ ਨੇ, ਸਮਝ ਸਕਦੇ ਨੇ, ਮਹਿਸੂਸ ਕਰ ਸਕਦੇ ਨੇ, ਪਰ ਆਪਣੇ ਅਹਿਸਾਸ ਨੂੰ ਬਿਆਨ ਨਹੀਂ ਕਰ ਸਕਦੇ। ਇਸ ਬਿਮਾਰੀ ਨੂੰ A L S ਜਾਂ ਐਮਾਇਓਟ੍ਰੋਫਿਕ ਲੈਟਰਲ ਸਕਲੇਰੋਸਿਸ ਕਹਿੰਦੇ ਨੇ। ਹੋ ਸਕਦਾ ਹੈ ਕਿ ਮੈਂ ਕੁਝ ਗਲਤ ਵੀ ਪ੍ਰੋਨਾਂਸ ਕਰ ਗਈ ਹੋਵਾਂ। ਕਈ ਹਫ਼ਤੇ ਬੀਤ ਜਾਂਦੇ ਨੇ, Ravi Singh ਦੀ ਹਾਲਤ 'ਚ ਕੋਈ ਸੁਧਾਰ ਨਹੀਂ ਆਉਂਦਾ। ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ, ਕਿੰਨਾ ਹੀ ਵਕਤ ਹੋ ਜਾਂਦਾ ਹੈ। ਦਸ ਮਹੀਨਿਆਂ ਬਾਅਦ ਕੁਝ ਹਲਕੀ ਜਿਹੀ ਇੰਪਰੂਵਮੈਂਟ ਨਜ਼ਰ ਆਉਂਦੀ ਹੈ ਤੇ ਸੋਲਾਂ ਮਹੀਨਿਆਂ ਤੱਕ, ਮਤਲਬ ਡੇਢ ਕੁ ਸਾਲ ਬਾਅਦ ਉਸ ਨੂੰ ਇੱਕ ਦਿਨ ਹੋਸ਼ ਆ ਜਾਂਦਾ ਹੈ। ਘੱਟੋ ਘੱਟ ਆਪਣੀ ਗੱਲ ਕਹਿਣ ਜੋਗਾ ਹੋ ਜਾਂਦਾ ਹੈ Ravi Singh। ਪਰ ਜਦੋਂ ਹੀ ਉਸ ਦਾ ਦਿਮਾਗ, ਉਸ ਦੀ ਜ਼ੁਬਾਨ ਉਸ ਦਾ ਸਾਥ ਦਿੰਦੇ ਨੇ ਤਾਂ ਉਹ ਉਹ ਰਾਜ਼ ਦੱਸਦਾ ਹੈ ਆਪਣੇ ਪਿਤਾ ਬੂਟਾ ਸਿੰਘ ਨੂੰ, ਜਿਸ ਨੂੰ ਸੁਣ ਕੇ ਉਹ ਸ਼ੌਕ ਚ ਆ ਜਾਂਦੇ ਨੇ ਸਾਰੇ। ਤੇ ਉਸ ਤੋਂ ਬਾਅਦ ਉਹ ਪੁਲਿਸ ਨੂੰ ਇਤਲਾ ਕਰਦੇ ਨੇ।
ਹੁਣ ਰਵੀ ਪੁਲਿਸ ਸਾਹਮਣੇ ਬੋਲਣਾ ਸ਼ੁਰੂ ਕਰਦਾ ਹੈ। ਰਵੀ ਦੀ ਗੱਲ ਸੁਣਦਿਆਂ ਕਹਿੰਦੇ ਐਸਐਚਓ ਸਾਹਿਬ ਵੀ ਬਹੁਤ ਹੈਰਾਨ ਹੁੰਦੇ ਆ। ਰਵੀ ਦੱਸਦਾ ਹੈ ਕਿ ਦਸ ਦਸੰਬਰ ਦੋ ਹਜ਼ਾਰ ਇੱਕੀ ਨੂੰ ਉਹ ਮੋਟਰਸਾਈਕਲ ਤੇ ਬਿਜਲੀ ਘਰ ਡਾਲਾ ਦੇ ਨਜ਼ਦੀਕ ਤੋਂ ਹੁੰਦਿਆਂ ਹੋਇਆਂ ਘਰ ਜਾ ਰਿਹਾ ਸੀ। ਰਸਤੇ ਵਿੱਚ ਦੀਪ ਸਿੰਘ ਤੇ ਬਹਾਦਰ ਸਿੰਘ ਇੱਕ ਮੋਟਰਸਾਈਕਲ ਤੇ ਆਏ। ਦੋਨਾਂ ਨੇ ਉਸ ਨੂੰ ਰੋਕਿਆ ਤੇ ਕੁੱਟਮਾਰ ਕਰਨ ਲੱਗੇ। ਰਵੀ ਨੇ ਦੱਸਿਆ ਕਿ ਇਸ ਦੇ ਬਾਅਦ ਦੋਵੇਂ ਉਸ ਨੂੰ ਆਪਣੀ ਮੋਟਰਸਾਈਕਲ ਤੇ ਬਿਠਾ ਕੇ ਬਿਲਾਸਪੁਰ ਵਿੱਚ ਇੱਕ ਬੰਦ ਪਏ ਪੈਟਰੋਲ ਪੰਪ ਤੇ ਲੈ ਗਏ। ਮੋਟਰਸਾਈਕਲ ਤੋਂ ਉਤਰਨ ਦੇ ਬਾਅਦ ਇੱਕ ਨੇ ਉਸ ਦੀਆਂ ਦੋਵੇਂ ਬਾਹਾਂ ਨੂੰ ਫੜਿਆ। ਬਹਾਦਰ ਸਿੰਘ ਨੇ ਉਸ ਦੇ ਸਿਰ ਤੇ ਲੋਹੇ ਦੀ ਰੋਡ ਮਾਰ ਕੇ ਉਸ ਨੂੰ ਬੇਹੋਸ਼ ਕਰ ਦਿੱਤਾ। ਬੇਹੋਸ਼ ਹੋਣ ਦੇ ਬਾਅਦ ਉਹਨਾਂ ਦੋਵਾਂ ਨੇ ਫਿਰ ਸੜਕ ਹਾਦਸੇ ਵਿੱਚ ਜ਼ਖਮੀ ਹੋਣ ਦੀ ਗੱਲ ਦੱਸ ਕੇ ਇਸ ਦੀ ਪਰਿਵਾਰ ਨੂੰ ਇਨਫੋਰਮੇਸ਼ਨ ਦਿੱਤੀ, ਆਪ ਹੀ ਸੂਚਨਾ ਦਿੱਤੀ। ਲਗਭਗ ਡੇਢ ਸਾਲ ਬਾਅਦ ਜਦੋਂ Ravi Singh Coma ਤੋਂ ਬਾਹਰ ਆਇਆ ਤਾਂ ਉਸਨੇ ਆਪਣੀ ਪਤਨੀ Rimpy Kaur ਦੇ ਸਾਰੇ ਰਾਜ਼ ਖੋਲ੍ਹ ਕੇ ਸਭ ਦੇ ਸਾਹਮਣੇ ਰੱਖ ਦਿੱਤੇ। Ravi Singh ਨੇ ਦੱਸਿਆ ਕਿ ਉਸ ਦੀ ਪਤਨੀ ਦੇ ਬਰਨਾਲਾ ਜ਼ਿਲ੍ਹੇ ਦੇ ਰਹਿਣ ਵਾਲੇ ਬਹਾਦਰ ਸਿੰਘ ਦੇ ਨਾਲ ਨਾਜਾਇਜ਼ ਸੰਬੰਧ ਸਨ, ਜਿਸ ਦਾ ਉਹ ਵਿਰੋਧ ਕਰ ਰਿਹਾ ਸੀ ਤੇ ਇਸ ਸਭ ਦੇ ਵਿੱਚ ਜੋ ਦੂਜਾ ਬੰਦਾ ਸੀ ਦੀਪ ਸਿੰਘ, ਉਹ ਰਵੀ ਦਾ ਸਾਲਾ ਸੀ, ਯਾਨੀ ਕਿ ਰਿੰਪੀ ਦਾ ਭਰਾ। Rimpy Kaur ਤੇ ਬਹਾਦਰ ਸਿੰਘ ਦੇ ਰਿਲੇਸ਼ਨ ਬਾਰੇ ਭਰਾ ਦੀਪ ਨੂੰ ਆਲਰੇਡੀ ਪਤਾ ਹੁੰਦਾ ਹੈ। Rimpy Kaur Bahadur Singh ਨਾਲ ਅਕਸਰ ਮਿਲਦੀ ਹੁੰਦੀ ਹੈ, ਕਦੀ ਇਹ ਘਰੇ ਹੀ ਮਿਲਦੇ, ਕਦੀ ਬਾਹਰ। ਇਹ ਉਹ ਜਗ੍ਹਾ ਲੱਭ ਹੀ ਲੈਂਦੇ ਨੇ ਜਿੱਥੇ ਇਹ ਆਪਣੀਆਂ ਨਾਜਾਇਜ਼ ਹਸਰਤਾਂ ਨੂੰ ਪੂਰੀਆਂ ਕਰ ਸਕਣ। ਇਸ ਸਭ ਦੌਰਾਨ ਰਿੰਪੀ ਆਪਣਾ ਬਿਹੇਵੀਅਰ ਆਪਣੇ ਘਰ ਵਾਲੇ ਦੇ ਸਾਹਮਣੇ, Ravi Singh ਦੇ ਸਾਹਮਣੇ ਬਿਲਕੁਲ ਸਹੀ ਰੱਖਦੀ ਹੈ। ਏਦਾਂ ਰੱਖਦੀ ਹੈ ਕਿ ਜਿਵੇਂ ਇਸ ਤੋਂ ਸਮਝਦਾਰ, ਇਸ ਤੋਂ ਸੂਝਵਾਨ ਘਰ ਵਾਲੀ ਕੋਈ ਕੁੱਲ ਜਹਾਨ 'ਚ ਨਾ ਹੋਵੇ। ਪਰ ਐਕਟਿੰਗ ਐਕਟਿੰਗ ਹੀ ਹੁੰਦੀ ਹੈ ਤੇ ਡਰਾਮੇ ਬਹੁਤੀ ਦੇਰ ਨਹੀਂ ਚੱਲ ਸਕਦੇ ਹੁੰਦੇ। ਜਾਂ ਤਾਂ Ravi Singh ਇਹਨਾਂ ਨੂੰ ਇਤਰਾਜ਼ਯੋਗ ਹਾਲਤ 'ਚ ਵੇਖ ਲੈਂਦਾ ਹੈ ਜਾਂ ਉਹਨੂੰ ਕੋਈ ਭਨਕ ਲੱਗ ਜਾਂਦੀ ਹੈ ਜਾਂ ਆਈਡੀਆ ਹੁੰਦਾ ਹੈ, ਪਰ ਕਿਸੇ ਤਰ੍ਹਾਂ ਉਸ ਦੀਆਂ ਅੱਖਾਂ ਤੇ ਪਈ ਪੱਟੀ ਖੁੱਲ ਜਾਂਦੀ ਹੈ, ਉਸ ਦਾ ਦਿਲ ਟੁੱਟ ਜਾਂਦਾ ਹੈ। ਉਹ ਉਸ ਪੋਜੀਸ਼ਨ 'ਚ ਹੁੰਦਾ ਹੈ ਕਿ ਨਾ ਤਾਂ ਮੋਹ ਖਾਤਰ, ਪਰਿਵਾਰ ਖਾਤਰ ਉਹ ਰਿੰਪੀ ਨੂੰ ਛੱਡਣਾ ਚਾਹੁੰਦਾ ਹੁੰਦਾ ਹੈ, ਨਾ ਹੀ ਉਸ ਨੂੰ ਘਰ 'ਚ ਰਹਿਣ ਦੇਣ ਵਾਲੇ ਉਸਦੇ ਲੱਛਣ ਹੁੰਦੇ ਨੇ। ਜਦੋਂ ਰਵੀ ਨੂੰ ਇਸ ਰਿਸ਼ਤੇ ਬਾਰੇ ਪਤਾ ਲੱਗਦਾ ਹੈ ਤਾਂ ਜ਼ਾਹਰ ਤੌਰ ਤੇ ਘਰ ਦਾ ਮਾਹੌਲ ਪਹਿਲਾਂ ਵਰਗਾ ਬਿਲਕੁਲ ਨਹੀਂ ਰਹਿੰਦਾ, ਕਲੇਸ਼ ਹੁੰਦੇ ਨੇ, ਰਿੰਪੀ ਤੇ ਵੀ ਪਾਬੰਦੀਆਂ ਲਗਾਈਆਂ ਜਾਂਦੀਆਂ ਨੇ। ਮੈਕਸ ਇਹੀ ਕਰ ਸਕਦਾ ਹੁੰਦਾ ਹੈ Ravi Singh. ਮਾਰਨ ਕੁੱਟਣ ਵਾਲਾ ਬਾਹਲਾ ਉਹ ਬੰਦਾ ਹੁੰਦਾ ਨਹੀਂ ਤੇ ਹੈ ਵੀ ਗਲਤ, ਪਰ ਉਹ ਸਖਤੀ ਕਰ ਦਿੰਦਾ ਹੈ ਥੋੜੀ ਰਿੰਪੀ ਤੇ। ਪਰ Rimpy Kaur ਇਸ ਅਫੇਅਰ 'ਚ ਰਹਿਣਾ ਚਾਹੁੰਦੀ ਹੁੰਦੀ ਹੈ, ਉਹ ਬਹਾਦਰ ਸਿੰਘ ਨੂੰ ਨਹੀਂ ਛੱਡਣਾ ਚਾਹੁੰਦੀ ਹੁੰਦੀ। ਉਸ ਨੂੰ ਰਵੀ ਨੂੰ ਛੱਡਣਾ ਮਨਜ਼ੂਰ ਹੁੰਦਾ ਹੈ, ਪਰ ਬਹਾਦਰ ਸਿੰਘ ਬਿਨਾਂ ਉਹਨੂੰ ਸਾਹ ਨਹੀਂ ਆਉਂਦਾ ਹੁੰਦਾ। ਉਸ ਦੇ ਮਾਈਂਡ 'ਚ ਆਉਂਦਾ ਹੈ ਕਿ ਜੇ ਉਹ ਕਿਸੇ ਦੂਜੇ ਬੰਦੇ ਲਈ ਆਪਣੇ ਘਰ ਵਾਲੇ ਨੂੰ ਛੱਡੂਗੀ ਤਾਂ ਉਸ ਦੀ ਬਦਨਾਮੀ ਹੋ ਜੂ। ਉਹ ਚਾਹੁੰਦੀ ਹੁੰਦੀ ਹੈ ਕਿ ਕੋਈ ਇਹੋ ਜਿਹਾ ਤਰੀਕਾ ਹੋਵੇ ਕਿ ਉਸ ਦੀ ਇੱਜ਼ਤ ਮਾਣ ਵੀ ਰਹੇ ਤੇ ਉਸ ਦਾ ਅਫੇਅਰ ਵੀ ਬਹਾਦਰ ਸਿੰਘ ਨਾਲ ਚੱਲਦਾ ਰਹੇ। ਉਹਨੂੰ ਲੱਗਦਾ ਹੈ ਕਿ ਇੱਕੋ ਰੋੜਾ ਹੈ ਇਸ ਰਿਸ਼ਤੇ 'ਚ ਤੇ ਉਹ ਹੈ ਰਵੀ। ਉਸ ਨੂੰ ਟਿਕਾਣੇ ਲਾਉਣ ਨਾਲ ਵਨਸ ਐਂਡ ਫॉर ਆਲ ਸਾਰੀਆਂ ਮੁਸ਼ਕਲਾਂ ਖਤਮ ਹੋ ਸਕਦੀਆਂ ਨੇ। ਹੁਣ Ravi Singh ਉਸ ਦਿਨ ਸਿਰ ਤੇ ਰੋਡ ਲੱਗਣ ਨਾਲ ਬੇਹੋਸ਼ ਹੋ ਜਾਂਦਾ ਹੈ ਤੇ ਇਹਨਾਂ ਨੂੰ ਲੱਗਦਾ ਹੈ ਕਿ ਉਹ ਮਰ ਗਿਆ, ਤੇ ਜੇ ਜਿਉਂਦਾ ਵੀ ਹੈ ਤਾਂ ਕੁਝ ਦੇਰ 'ਚ ਖਤਮ ਹੋ ਜੂ ਆਪੇ ਹੀ, ਕਿਉਂਕਿ ਵਾਰ ਹੀ ਇੰਨੇ ਜ਼ਬਰਦਸਤ ਕੀਤੇ ਹੁੰਦੇ ਨੇ ਉਸ ਤੇ ਕਿ ਬਈ ਬਚਣ ਦਾ ਤਾਂ ਸਵਾਲ ਹੀ ਨਹੀਂ ਹੁੰਦਾ। ਇਹ ਲੋਕ ਆਹ ਕਾਰਾ ਕਰਨ ਤੋਂ ਬਾਅਦ ਘਰਦਿਆਂ ਨੂੰ ਤਾਂ ਫੋਨ ਕਰਕੇ ਇਨਫੋਰਮ ਕਰਦੇ ਨੇ ਤਾਂ ਕਿ ਇਹ ਹਾਦਸਾ ਹੀ ਲੱਗੇ, ਕਤਲ ਵੱਲ ਤਾਂ ਕਿਸੇ ਦਾ ਵੀ ਧਿਆਨ ਜਾਏ ਹੀ ਨਾ। ਪਰ ਫਿਰ ਜਦੋਂ ਰੱਬ ਦਾ ਹੱਥ ਸਿਰ ਤੇ ਹੋਵੇ ਤਾਂ ਜਿਹੜਾ ਮਰਜ਼ੀ ਆ ਜਾਏ, ਕੋਈ ਭਾਵੇਂ ਮੌਤ ਦੇਣ ਦੀ ਸੋਚ ਕੇ ਆਇਆ ਹੋਵੇ, ਪਰ ਉਹ ਰੂਹਾਨੀ ਸਾਥ ਬਚਾ ਹੀ ਜਾਂਦਾ ਹੈ। ਪੁਲਿਸ ਫਿਰ ਇਹਨਾਂ ਤਿੰਨਾਂ ਤੇ ਮਾਮਲਾ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੰਦੀ ਹੈ। ਮੀਡੀਆ ਰਿਪੋਰਟਸ ਮੁਤਾਬਕ ਉਹ ਆਪਣਾ ਜੁਰਮ ਵੀ ਕਬੂਲ ਕਰ ਲੈਂਦੇ ਨੇ। ਕਹਾਣੀ ਇਹ ਛੋਟੀ ਜਿਹੀ ਹੈ, ਬਾਕੀ Crime ਸਟੋਰੀਜ਼ ਵਾਂਗ ਨਾ ਤਾਂ ਇਸ ਦੀ ਜ਼ਿਆਦਾ ਲੈਂਥ ਹੈ, ਨਾ ਹੀ ਜ਼ਿਆਦਾ ਪੇਚੀਦਗੀ ਇਸ 'ਚ। ਪਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਤੁਹਾਡਾ ਇਹ ਚੈਨਲ ਰਿਸ਼ਤਿਆਂ ਦੇ ਫੈਬਰਿਕ ਤੇ ਬਹੁਤ ਜ਼ਿਆਦਾ ਫੋਕਸ ਕਰਦਾ ਹੈ। ਸਾਜ਼ਿਸ਼ ਕਿੰਨੀ ਡੈਕੋਰੇਟਿਵ ਸੀ ਇਹ ਤਾਂ ਹੈ ਹੀ, ਪਰ ਕਿੱਦਾਂ ਇਸ ਕਾਰਨਾਮੇ 'ਚ ਭਰਾ ਨੇ ਭੈਣ ਦਾ ਸਾਥ ਦਿੱਤਾ। ਭਰਾ ਸਮਝਦਾਰ ਹੁੰਦਾ, ਕਾਇਦੇ ਵਾਲਾ ਹੁੰਦਾ ਤਾਂ ਭੈਣ ਨੂੰ ਸਮਝਾਉਂਦਾ ਕਿ ਨਾਜਾਇਜ਼ ਰਿਸ਼ਤਿਆਂ ਦਾ ਅੰਜਾਮ ਕਦੇ ਜਾਇਜ਼ ਨਹੀਂ ਹੁੰਦਾ। ਭੈਣ ਨੂੰ ਸਾਂਭ ਕੇ ਇਹ ਉਸ ਦਾ ਭਰਿਆ ਪੁਰਿਆ ਟੱਬਰ ਬਚਾਉਂਦਾ, ਪਰ ਨਹੀਂ, ਉਹ ਤਾਂ ਭੈਣ ਨਾਲ ਰਲ ਗਿਆ, ਉਸ ਦਾ Crime ਪਾਰਟਨਰ ਬਣ ਗਿਆ। ਤੇ ਨਾਲ ਕਿੱਦਾਂ ਆਪਣੇ ਘਰ ਵਾਲੇ ਨਾਲ ਇੱਕ ਸਾਫ਼ ਸੁਥਰੀ ਜ਼ਿੰਦਗੀ ਦਾ ਢੋਂਗ ਕਰਦੀ ਰਹੀ ਪਤਨੀ Rimpy Kaur। ਦੋ ਚਿਹਰੇ ਲੈ ਕੇ ਜੀ ਰਹੀ ਸੀ, ਯਾਨੀ ਰਵੀ ਰੋਜ਼ ਧੋਖੇ 'ਚ ਹੀ ਜੀ ਰਿਹਾ ਸੀ। Rimpy Kaur ਦਾ ਨਾਮ ਸਾਜ਼ਿਸ਼ ਹੀ ਹੋਣਾ ਚਾਹੀਦਾ ਸੀ, Rimpy Kaur ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਰਵੀ ਰਹਿ ਸਾਜ਼ਿਸ਼ ਨਾਲ ਰਿਹਾ ਸੀ, ਖਾ ਸੌ ਸਾਜ਼ਿਸ਼ ਨਾਲ ਰਿਹਾ ਸੀ, ਹੱਸ ਖੇਡ ਸਾਜ਼ਿਸ਼ ਨਾਲ ਰਿਹਾ ਸੀ। ਹੈ ਤਾਂ ਬਹੁਤ ਸ਼ਰਮਨਾਕ, ਬਸ ਰਵੀ ਵਾਸਤੇ ਦੁੱਖ ਲੱਗਦਾ ਹੈ ਕਿ ਜਿਸ ਤੇ ਉਹਨੇ ਇੰਨਾ ਭਰੋਸਾ ਕੀਤਾ, ਜਿਸ ਨੂੰ ਇੰਨਾ ਪਿਆਰ ਕੀਤਾ, ਉਹ ਹੀ ਜਾਨ ਦੀ ਪੱਕੀ ਦੁਸ਼ਮਣ ਬਣ ਗਈ। ਤੁਹਾਨੂੰ ਕੋਈ ਇੱਦਾਂ ਦਾ ਇਨਸੀਡੈਂਟ ਜਾਂ ਮਾਮਲਾ ਯਾਦ ਹੈ ਜਦੋਂ ਕੋਈ ਬਿਲਕੁਲ ਮਰਨ ਕੰਢੇ ਹੋਵੇ, ਬਚਣ ਦੀ ਉਮੀਦ ਹੀ ਨਾ ਹੋਵੇ ਤੇ ਉਹ ਸਭ ਮੁਸ਼ਕਲਾਂ ਦੇ ਬਾਅਦ ਵਾਪਸ ਆ ਗਿਆ ਹੋਵੇ ਮੌਤ ਨੂੰ ਮਾਤ ਦੇ ਕੇ? ਵੈਸੇ ਤਾਂ ਮੇਰੇ ਖੁਦ ਤੇ ਬੀਤੀ ਹੋਈ ਹੈ ਇਹ, ਮੇਰਾ ਪੁੱਤ ਸੱਤਵੇਂ ਮਹੀਨੇ 'ਚ ਪੈਦਾ ਹੋਇਆ ਸੀ। ਹਾਰਟ ਬੀਟ ਤਾਂ ਸਾਡੇ ਦੋਵਾਂ ਦੀ ਹੀ ਆਲਮੋਸਟ ਮੱਧਮ ਹੀ ਹੋ ਗਈ ਸੀ। ਐਨਸਥੀਸੀਆ 'ਚ ਵੀ ਡਾਕਟਰ ਦੇ ਉਹ ਮੁੱਕੇ ਛਾਤੀ ਤੇ ਮੈਨੂੰ ਯਾਦ ਆ। ਆ ਦਿੱਲੀ ਦੀ ਗੱਲ ਆ, ਡਾਕਟਰ ਦਾ ਪਹਿਲਾ ਐਕਸਪ੍ਰੈਸ਼ਨ ਵੀ ਯਾਦ ਆ ਸਾਡੇ ਬਚ ਜਾਣ ਦੇ ਬਾਅਦ, ਜਦੋਂ ਉਹਨੇ ਇਦਾਂ ਕੀਤਾ ਸੀ।
ਕਿ ਜਿਵੇਂ ਉਹਨਾਂ ਨੇ ਪੂਰੀ ਜਾਨ ਲਾ ਦਿੱਤੀ ਹੋਵੇ ਸਾਨੂੰ ਦੋਵਾਂ ਨੂੰ ਬਚਾਉਣ 'ਚ, ਤੇ ਫਿਰ ਉਹ ਕਾਮਯਾਬ ਵੀ ਹੋ ਗਏ ਹੋਣ। ਕਦੀ-ਕਦੀ ਪੁਆਇੰਟ ਤੇ ਹੁੰਦੀ ਹੈ ਉਮੀਦ, ਇੱਕ ਝਪਕੀ ਨਾਲ ਬੰਦ ਹੋ ਸਕਦੀ ਹੈ, ਪਰ ਫੇਰ ਕਿਹਾ ਨਾ, ਕਿਸੇ ਦਾ ਹੱਥ ਹੁੰਦਾ ਸਿਰ ਤੇ। ਕਦੀ ਤੁਹਾਡੇ ਨਾਲ ਜਾਂ ਕਿਸੇ ਤੁਹਾਡੇ ਜਾਣਨ ਵਾਲੇ ਨਾਲ ਕੁਝ ਇਦਾਂ ਦਾ ਹੋਇਆ ਹੋਏ ਕਿ ਬਚਣ ਦੀ ਉਮੀਦ ਨਾ ਹੋਏ, ਨਿਲ ਹੋਏ, ਪਰ ਉਸਨੇ ਜ਼ਿੰਦਗੀ ਜਿੱਤ ਲਈ ਹੋਏ ਮਾੜੇ ਜਿਹੇ ਮਾਰਜਨ ਦੇ ਨਾਲ, ਤਾਂ ਦੱਸਿਓ ਕਮੈਂਟਸ 'ਚ। ਬਾਕੀ ਅਰਦਾਸ ਹੈ ਕਿ ਸੁੱਖ ਬਣਿਆ ਰਹੇ, ਤੁਸੀਂ ਸਾਰੇ ਹੱਸਦੇ ਵਸਦੇ ਰਹੋ, Crime ਮੁੱਕ ਜੇ, ਫਿਰ ਭਾਵੇਂ ਆ ਚੈਨਲ ਵੀ ਬੰਦ ਹੋ ਜੇ, ਕੋਈ ਗੱਲ ਨਹੀਂ, ਆਪਾਂ ਕੁਝ ਹੋਰ ਸ਼ੁਰੂ ਕਰ ਲਾਂਗੇ, ਹੈ ਨਾ? ਵਾਹਿਗੁਰੂ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।